ਹਾਏ ਦੋਸਤੋ, ਗੁੱਡ ਮਾਰਨਿੰਗ। ਸੱਤ ਵੱਜ ਚੁੱਕੇ ਨੇ ਸਵੇਰ ਤੇ। ਉੱਠ ਖੜਿਆ ਮੈਂ ਇੱਕ ਵਾਰੀ ਤਾਂ ਚਾਹ ਪੀ ਲਈ ਤੇ ਆਹ ਆਪਣਾ ਛੋਟਾ ਸੁੱਤਾ ਪਿਆ, ਮੇਰਾ ਨਿੱਕਾ ਬੱਚਾ। ਇਹਦਾ ਅੱਜ ਕੰਨ ਦੁਖ ਰਿਹਾ, ਅੱਜ ਇਹਨੇ ਸਾਂਭਣਾ ਵੀ ਪਊ ਮੈਨੂੰ। ਇੱਕ ਦਿਨ ਤਾਂ ਐਕਟਿਵ ਰਹਿੰਦਾ ਸਰੀਰ, ਦੂਜੇ ਦਿਨ ਪਤਾ ਲੱਗਦਾ ਫਿਰ ਬਾਈ। ਅੱਜ ਬਾਰਾਂ ਇੱਕ ਵਜੇ ਤੱਕ ਤਾਂ ਪਤਾ ਨਹੀਂ ਲੱਗਣਾ, ਉਸ ਤੋਂ ਬਾਅਦ ਪਤਾ ਲੱਗੂਗਾ ਕੀ ਹੁੰਦਾ ਸਰੀਰ ਨੂੰ। ਅੱਜ ਬਾਰਾਂ ਇੱਕ ਵਜੇ ਤੱਕ, ਦੋ ਵਜੇ ਤੱਕ ਤਾਂ ਪਤਾ ਨਹੀਂ ਲੱਗਣਾ ਸਰੀਰ ਨੂੰ, ਉਸ ਤੋਂ ਬਾਅਦ ਉਬਾਸੀਆਂ, ਪਾਣੀ ਅੱਖਾਂ 'ਚੋਂ, ਪੇਟ ਖਰਾਬ, ਇਹ ਸਭ ਕੁਛ ਹੋਣਾ ਸਟਾਰਟ ਹੋਊਗਾ, ਲੱਤਾਂ ਦਰਦ। ਚਲੋ ਦੇਖਦੇ ਹਾਂ ਆਪਾਂ, ਵੀਡੀਓ ਬਣਾਵਾਂਗੇ ਫੇਰ ਠਹਿਰ ਕੇ, ਜੇ ਨਾ ਨੂੰ ਕੇ ਨਾਲ ਗੱਲਾਂ ਕਰਾਂਗੇ ਚਾਰ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਇੱਕ ਵੱਜਣ ਵਾਲਾ ਹੋ ਗਿਆ ਜੀ। ਮੈਨੂੰ ਅੱਧਾ ਕੁ ਘੰਟਾ ਹੋਇਆ ਉੱਠੇ ਨੂੰ ਅਜੇ। ਸੁਬਾਹ ਉੱਠਿਆ ਜੀ ਪਹਿਲਾਂ ਮੈਂ ਸੱਤ ਕੁ ਵਜੇ, ਚਾਹ ਚੂਹ ਪੀ ਕੇ ਫਿਰ ਪੈ ਗਿਆ ਸੀ। ਹਜੇ ਤੱਕ ਤਾਂ ਸਰੀਰ ਠੀਕ ਹੈ ਜੀ। ਲੱਤਾਂ ਪੇਨ ਕਰਨਾ ਸਟਾਰਟ ਕਰਤੀਆਂ ਲੱਤਾਂ ਨੇ ਅਤੇ ਸਰੀਰ ਥੋੜ੍ਹਾ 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 ਔਖਾ ਜਿਹਾ ਹੋਣ ਲੱਗ ਗਿਆ। ਤਲਬ ਜਿਹੀ ਉੱਠ ਰਹੀ ਆ ਨਸ਼ੇ ਨੂੰ। ਮੈਂ ਪਹਿਲਾਂ ਵੀ ਦੇਖਿਆ, ਜਿਵੇਂ ਹੁਣ ਕੱਲ੍ਹ ਮੈਂ ਕੀਤਾ ਸੀ ਨਸ਼ਾ ਅਤੇ ਅੱਜ ਦਾ ਦਿਨ ਤਾਂ ਠੀਕ ਰਹੂਗਾ। ਬਸ ਆਹ ਇੱਕ ਦੋ ਵਜੇ ਤੋਂ ਬਾਅਦ ਸਟਾਰਟ ਹੋ ਜਾਣਗੀਆਂ ਪ੍ਰੋਬਲਮ ਆਉਣੀਆਂ, ਜਿੱਦਾਂ ਲੱਤਾਂ ਦਰਦ ਹੋਣੀਆਂ, ਲੂਜ ਮੋਸ਼ਨ ਲੱਗਣੇ, ਠੀਕ ਹੈ, ਅਤੇ ਤਲਬ ਉੱਠਣੀ, ਦਿਮਾਗ ਨੇ ਕੰਮ ਕਰਨੋਂ ਹਟ ਜਾਂਦਾ ਇੱਕ ਵਾਰੀ।
ਦੋਸਤੋ, ਮੈਂ ਬਹੁਤ ਤੰਗ ਆ ਚੁੱਕਿਆ ਸੀ ਹੁਣ ਆਪਣੇ ਇਸ ਨਸ਼ੇ ਤੋਂ, ਇਸ ਲਈ ਇਹ ਨਸ਼ਾ ਛੱਡਣ ਦਾ ਮੈਂ ਇਰਾਦਾ ਕੀਤਾ, ਪੱਕਾ ਇਰਾਦਾ। ਅੱਜ ਮੇਰਾ ਫਸਟ ਦਿਨ ਆ। ਹਾਂ, ਨਸ਼ਾ ਨਹੀਂ ਕੀਤਾ ਕੋਈ, ਮੈਂ ਚਾਹ ਪੀਤੀ ਹੈ ਸਿਰਫ। ਅਤੇ ਮੈਂ ਦੱਸਣਾ ਚਾਹੁੰਦਾ ਯਾਰ, ਮੈਂ ਨਸ਼ੇ ਵਿੱਚ ਨਾ ਬਹੁਤ ਕੁਛ ਗਵਾ ਲਿਆ, ਬਹੁਤ ਕੁਛ ਜ਼ਿਆਦਾ, ਬਹੁਤ ਕੁਛ ਹੀ ਗਵਾ ਲਿਆ ਆਪਣਾ। ਮੈਂ ਘਰੋਂ ਇਕੱਲਾ ਇਕੱਲਾ ਹੈਗਾ, ਮੇਰੇ ਕੋਲ ਕਾਰ ਸੀ ਆਪਦੀ, ਮੋਟਰਸਾਈਕਲ ਸੀ ਆਪਦੇ, ਦੋ ਬੁਲਟ ਸੀ, ਗੱਡੀ ਰੱਖੀ ਸੀ ਥਾਰ, ਉਹ ਵੀ ਨਸ਼ੇ 'ਚ ਗਵਾ ਲਏ। ਆਪਦੇ ਰਿਸ਼ਤੇ ਨਾਤੇ ਨਸ਼ੇ 'ਚ ਗਵਾ ਲਏ, ਆਪਦੇ ਯਾਰ ਦੋਸਤ ਨਸ਼ੇ 'ਚ ਗਵਾ ਲਏ। ਕਿਉਂਕਿ ਯਾਰ ਜਿਹੜਾ ਇਹ ਚਿੱਟਾ ਨਸ਼ਾ ਨਾ, ਇਹ ਸਭ ਤੋਂ ਭੈੜੀ ਬਿਮਾਰੀ ਆ, ਸਭ ਤੋਂ ਖਤਰਨਾਕ ਬਿਮਾਰੀ ਆ। ਇਹ ਬੰਦੇ ਦੇ ਪੱਲੇ ਕੱਖ ਨਹੀਂ ਛੱਡਦਾ, ਬੰਦੇ ਦੀ ਸੋਚਣ ਸ਼ਕਤੀ ਵੀ ਖਤਮ ਕਰ ਦਿੰਦਾ ਇਹ। ਬੰਦੇ ਨੂੰ ਕੁਛ ਨਹੀਂ ਸੋਚਦਾ, ਸਿਰਫ ਆਪਣੇ ਨਸ਼ੇ ਦੀ ਪੂਰਤੀ ਕਿੱਦਾਂ ਕਰਾਂ ਮੈਂ, ਬੰਦਾ ਸਿਰਫ ਇਸ ਬਾਰੇ ਸੋਚਦਾ। ਮੈਂ ਨਸ਼ੇ ਦੀ ਪੂਰਤੀ ਲਈ, ਹਾਂ, ਬਾਹਰੋਂ ਤਾਂ ਨਹੀਂ ਕੁਛ ਕੀਤੀ, ਕਿਸੇ ਨਾਲ ਚੋਰੀ ਠੱਗੀ, ਪਰ ਘਰ ਦਾ ਹੀ ਬਹੁਤ ਨੁਕਸਾਨ ਕੀਤਾ ਮੈਂ। ਮੈਂ ਆਪਣੇ ਵਾਈਫ ਦੇ ਪੈਸੇ ਵੀ ਕੱਢੇ, ਆਪਦੀ ਮਾਤਾ ਤੋਂ ਵੀ ਝੂਠ ਬੋਲ ਬੋਲ ਕੇ, ਘਰਦਿਆਂ ਤੋਂ ਵੀ ਝੂਠ ਬੋਲ ਬੋਲ ਕੇ, ਆਪਦੀ ਵਾਈਫ ਤੋਂ ਵੀ ਝੂਠ ਬੋਲ ਬੋਲ ਕੇ ਪੈਸੇ ਮੰਗਦਾ ਰਿਹਾ, ਆਪਦੇ ਯਾਰਾਂ ਦੋਸਤਾਂ ਤੋਂ ਵੀ ਝੂਠ ਬੋਲ ਬੋਲ ਕੇ ਪੈਸੇ ਮੰਗਦਾ ਰਿਹਾ ਆਪਦੀ ਨਸ਼ੇ ਦੀ ਪੂਰਤੀ ਲਈ। ਬਹੁਤ ਕੁਛ ਆ, ਹਜੇ ਤੁਹਾਨੂੰ ਮੈਂ ਹੌਲੀ ਹੌਲੀ ਨਾਲ ਦੀ ਨਾਲ ਵੀਡੀਓ ਜਿੱਦਾਂ ਜਿੱਦਾਂ ਪਾਉਂਦਾ ਜਾਊਂਗਾ, ਅਪਲੋਡ ਕਰਦਾ ਜਾਊਂਗਾ, ਦੱਸਦਾ ਜਾਊਂਗਾ ਵੀ ਕੀ ਕੀ ਗਿਰਾਵਟਾਂ ਆਈਆਂ, ਕੀ ਕੀ ਖੋਇਆ ਮੈਂ ਨਸ਼ੇ ਕਰਕੇ। ਸਭ ਤੋਂ ਪਹਿਲਾਂ ਤਾਂ ਸਿਹਤ ਆਉਂਦੀ ਆ, ਸਿਹਤ ਗਵਾ ਲਈ। ਦੂਸਰੇ ਨੰਬਰ 'ਤੇ ਆਉਂਦੇ ਆ ਆਪਣੇ ਸਭ ਤੋਂ ਪਿਆਰੇ ਜਿਹੜੇ ਰਿਸ਼ਤੇ ਹੁੰਦੇ ਨੇ, ਰਿਸ਼ਤੇ ਗਵਾ ਲਏ। ਯਾਰਾਂ ਦੋਸਤਾਂ 'ਚ ਕਦਰ ਗਵਾ ਲਈ। ਇੱਕ ਸਟੈਂਡਰਡ ਹੁੰਦਾ ਸੀ ਮੇਰਾ ਯਾਰਾਂ ਦੋਸਤਾਂ 'ਚ, ਸ਼ਹਿਰ ਦੇ ਵਿੱਚ, ਉਹ ਗਵਾ ਲਿਆ।
ਪਰ ਉਹ ਕਹਿੰਦੇ ਹੁੰਦੇ ਨਾ, ਡੁੱਲੇ ਪੀਰਾਂ ਦਾ ਹਜੇ ਕੁਛ ਨਹੀਂ ਹੋਇਆ। ਹਜੇ ਵੀ ਮੈਂ ਸੰਭਲ ਗਾ ਸੰਭਲ ਜਾਵਾਂ, ਵਾਹਿਗੁਰੂ ਮੇਰੇ 'ਤੇ ਕਿਰਪਾ ਕਰ ਜੇ, ਮੈਨੂੰ ਮੇਰਾ ਇਰਾਦਾ ਇੱਦਾਂ ਹੀ ਪੱਕਾ ਰਹੇ ਤਾਂ ਮੈਂ ਦੁਬਾਰਾ ਉਹ ਚੀਜ਼ਾਂ ਹਾਸਲ ਕਰ ਸਕਦਾ। ਪਰ ਹਾਂ, ਇਹ ਜ਼ਰੂਰ ਆ, ਮੈਂ ਜੋ ਚੀਜ਼ਾਂ ਸਾਲ 'ਚ ਦੋ ਸਾਲ 'ਚ ਗਵਾਈਆਂ ਨੇ, ਉਸ ਨੂੰ ਬਣਾਉਣ ਦੇ ਲਈ, ਉਸ ਨੂੰ ਪਾਉਣ ਦੇ ਲਈ ਮੈਨੂੰ ਉਸ ਤੋਂ ਦੁੱਗਣਾ ਤਿੱਗਣਾ ਸਮਾਂ ਲੱਗੂਗਾ। ਦੋਸਤੋ, ਤੰਗੀਆਂ ਪਰੇਸ਼ਾਨੀਆਂ ਤਾਂ ਆਉਣਗੀਆਂ ਮੇਰੇ ਸਰੀਰ ਨੂੰ, ਮੈਨੂੰ ਪਤਾ, ਪਰ ਮੈਂ ਇੱਕ ਪੱਕਾ ਇਰਾਦਾ ਕੀਤਾ, ਮੈਂ ਇਸ ਨਵੇਂ ਸਾਲ ਤੋਂ ਆਪਣੀ ਜ਼ਿੰਦਗੀ ਪੂਰੀ ਵਧੀਆ ਢੰਗ ਤੋਂ ਚੰਗੀ ਤਰ੍ਹਾਂ ਸਟਾਰਟ ਕਰਨੀ ਆ। ਕੋਈ ਵੀ ਨਸ਼ਾ ਸਰੀਰ 'ਚ ਨਹੀਂ ਰੱਖਣਾ, ਨਾ ਅਫੀਮ, ਨਾ ਜਰਦਾ, ਨਾ ਭੁੱਕੀ, ਨਾ ਕੁਛ ਵੀ, ਕੁਛ ਵੀ ਕਿਸੇ ਵੀ ਤਰ੍ਹਾਂ ਦਾ ਨਸ਼ੇ ਤੋਂ ਰਹਿਤ ਹੋ ਕੇ ਮੈਂ ਜ਼ਿੰਦਗੀ ਸਟਾਰਟ ਕਰਨੀ ਆ। ਤੰਗੀਆਂ ਪਰੇਸ਼ਾਨੀਆਂ ਆਉਣਗੀਆਂ, ਇੱਕ ਵਾਰੀ ਤਾਂ ਆਪਣੇ ਆਪ ਨੂੰ ਇੱਦਾਂ ਲੱਗੂਗਾ ਵੀ ਮੈਂ ਉੱਜੜ ਜੇ ਗਿਆ, ਖਤਮ ਜੇ ਹੋ ਗਿਆ, ਰੁਲ ਜੇ ਜਾਊਂਗਾ। ਤੁਹਾਨੂੰ ਵੀ ਵੀਡੀਓ 'ਚ ਦਿਸਣ ਲੱਗ ਜਾਊਗਾ। ਅਤੇ ਪਰ ਉਸ ਤੋਂ ਬਾਅਦ ਹੌਲੀ ਹੌਲੀ ਮੇਰੀ ਰਿਕਵਰੀ ਵੀ ਤੁਹਾਨੂੰ ਦਿਖੂਗੀ, ਮੇਰੇ ਸਰੀਰ ਦਾ ਫਰਕ ਵੀ ਦਿਖੂਗਾ, ਮੇਰਾ ਬੋਲਣ ਦਾ ਢੰਗ, ਮੇਰੀ ਸੋਚਣ ਸ਼ਕਤੀ, ਸਭ ਕੁਛ ਪਤਾ ਲੱਗੂਗਾ ਦੋਸਤੋ। ਬਸ ਮੈਂ ਇਹੀ ਚਾਹੁੰਦਾ ਵੀ ਤੁਸੀਂ ਮੇਰਾ ਸਾਥ ਦਿੰਦੇ ਰਹੇ ਹੋ। ਮੈਂ ਵੀਡੀਓ ਰੋਜ਼ ਦੀ ਰੋਜ਼ ਅਪਲੋਡ ਕਰਦਾ ਰਹੂੰਗਾ, ਸਵੇਰੇ ਸ਼ਾਮ, ਠੀਕ ਹੈ, ਵੀ ਕੀ ਕੀ ਦਿੱਕਤ ਪਰੇਸ਼ਾਨੀ ਆ ਰਹੀ ਹੈ। ਮੈਂ ਹਾਂ ਮੈਂ ਇੱਕ ਤੁਹਾਡੇ ਨਾਲ ਵਾਅਦਾ ਕਰ ਦਾਂਗਾ ਵੀ ਮੈਂ ਬਿਨਾਂ ਕਿਸੇ ਨਸ਼ੇ ਤੋਂ, ਬਿਨਾਂ ਕਿਸੇ ਦਵਾਈ ਤੋਂ ਇਹ ਨਸ਼ਾ ਛੱਡੂੰਗਾ, ਠੀਕ ਹੈ। ਹਾਂ, ਮੈਂ ਚੌਵੀ ਘੰਟੇ ਤਾਂ ਮਤਲਬ ਵੀਡੀਓ ਤੁਹਾਨੂੰ ਨਹੀਂ ਬਣਾ ਕੇ ਪਾ ਸਕਦਾ, ਅਤੇ ਕਈਆਂ ਦੇ ਮਨ 'ਚ ਵਹਿਮ ਵੀ ਹੁੰਦਾ, ਕਈ ਸੋਚਣਗੇ ਵੀ ਹਾਂ ਯਾਰ ਕੁਛ ਨਾ ਕੁਛ ਖਾਂਦਾ ਹੋਊਗਾ ਜਾਂ ਕੋਈ ਜੀਭ ਵਾਲੀ ਗੋਲੀ ਜਾਂ ਕੁਛ ਵੀ। ਪਰ ਨਹੀਂ ਯਾਰ, ਮੈਨੂੰ ਆਪਣੇ ਆਪ ਨੂੰ ਪਤਾ, ਮੈਂ ਹੁਣ ਨਾ ਜੀਭ ਵਾਲੀ ਗੋਲੀ ਦਾ ਸਹਾਰਾ ਲੈਣਾ, ਨਾ ਕਿਸੇ ਹੋਰ ਪ੍ਰਕਾਰ ਦੇ ਨਸ਼ੇ ਦਾ ਸਹਾਰਾ ਲੈਣਾ, ਮੈਂ ਛੱਡਣਾ। ਅਤੇ ਮੈਨੂੰ ਆਪਣੇ ਆਪ 'ਤੇ ਵਿਸ਼ਵਾਸ ਆ, ਮੈਂ ਛੱਡ ਵੀ ਦਊਂਗਾ। ਮੈਨੂੰ ਆਪਣੇ ਵਾਹਿਗੁਰੂ 'ਤੇ ਵਿਸ਼ਵਾਸ ਆ, ਮੇਰਾ ਛੱਡਣ 'ਚ ਮੇਰੀ ਪੂਰੀ ਸਹਾਇਤਾ ਕਰਨਗੇ ਵਾਹਿਗੁਰੂ। ਅੱਜ ਮੇਰਾ ਪਹਿਲਾ ਦਿਨ ਆ ਅਤੇ ਮੈਂ ਉਮੀਦ ਕਰਦਾ, ਵਾਹਿਗੁਰੂ ਅੱਗੇ ਵੀ ਅਰਦਾਸ ਕਰਦਾ, ਮੇਰਾ ਸਾਥ ਦੇਣਗੇ ਵਾਹਿਗੁਰੂ। ਅਤੇ ਪਾਠ ਵੀ ਮੈਂ ਸਟਾਰਟ ਕਰੂੰਗਾ, ਥੋੜ੍ਹੀ ਜਿਹੀ ਸਿਹਤ ਹਜੇ ਠੀਕ ਹੋ ਜੇ, ਪਾਠ ਕਰਨੀ ਵੀ ਸਟਾਰਟ ਕਰੂੰਗਾ ਮੈਂ। ਵੈਸੇ ਵਾਹਿਗੁਰੂ ਜਾਂ ਮੂਲ ਮੰਤਰ ਦਾ ਪਾਠ ਥੋੜ੍ਹਾ ਬਹੁਤ ਜਿੰਨਾ ਕੁ ਹੁੰਦਾ, ਮੇਰਾ ਜੀਅ ਲੱਗਦਾ ਉਨਾ ਕੁ ਤਾਂ ਮੈਂ ਕਰ ਦਿੰਦਾ ਹੁੰਦਾ।
ਹੌਲੀ ਹੌਲੀ ਤੁਹਾਨੂੰ ਰੂਟੀਨ ਦੱਸੂੰਗਾ ਮੈਂ, ਕਿਉਂਕਿ ਫਿਲਹਾਲ ਅੱਜ ਫਸਟ ਡੇ ਆ, ਠੀਕ ਹੈ। ਥੋੜ੍ਹਾ ਜਿਹਾ ਔਖਾ ਹੋਊਗਾ, ਦੋ ਕੁ ਦਿਨ ਟੱਪਣ ਤੋਂ ਬਾਅਦ ਮੈਂ ਸਾਰਾ ਟਾਈਮ ਟੇਬਲ ਬਣਾਊਂਗਾ, ਸੁਬਾਹ ਨਹਾਉਣਾ ਸਟਾਰਟ ਕਰੂੰਗਾ, ਠੀਕ ਹੈ। ਉਸ ਤੋਂ ਬਾਅਦ ਖਾਣਾ। ਹਾਂ, ਇੱਕ ਕੋਈ ਵੀ ਵੀਰ ਨੇ ਜਾਂ ਮੈਂ ਜਾਂ ਕੋਈ ਵੀ ਵੀਰ ਨੇ ਨਸ਼ਾ ਛੱਡਣਾ, ਭੁੱਖ ਨਹੀਂ ਲੱਗਦੀ ਬੰਦੇ ਨੂੰ, ਪਰ ਬੰਦੇ ਨੂੰ ਜੇ ਛੱਡ ਰਿਹਾ ਕੋਈ ਵੀ ਨਸ਼ਾ ਤਾਂ ਉਹਨੂੰ ਖਾਣਾ ਜ਼ਰੂਰੀ ਆ। ਸੁਬਾਹ ਬ੍ਰੇਕਫਾਸਟ ਜ਼ਰੂਰ ਕਰੇ ਬੰਦਾ, ਔਖਾ ਸੌਖਾ ਭਾਵੇਂ ਜਿੰਨਾ ਵੀ ਹੋ ਸਕੇ, ਭਾਵੇਂ ਆਪਣੇ ਲੂਜ ਮੋਸ਼ਨ ਲੱਗ ਜਾਣ, ਆਪਣੇ ਅੰਦਰੋਂ ਵਧੀਆ ਸਾਫ਼ ਹੋਊਗਾ, ਗੰਦ ਮੰਦ ਨਿਕਲਦਾ ਜੋ ਆਪਾਂ ਨੇ ਅੰਦਰ ਆਪਦੇ ਪਾਇਆ ਹੋਇਆ ਸੀ, ਠੀਕ ਹੈ। ਖਾਵੇ ਬੰਦਾ, ਉਸ ਦੇ ਨਾਲ ਹੀ ਸਰੀਰ 'ਚ ਜਾਨ ਪਊਗੀ, ਆਪਣਾ ਸਰੀਰ ਰਿਕਵਰ ਹੋਊਗਾ। ਕਿਉਂਕਿ ਇਹ ਮੈਂ ਪਹਿਲਾਂ ਵੀ ਚੀਜ਼ ਕੀਤੀ ਹੋਈ ਆ, ਠੀਕ ਹੈ, ਸਿੱਖੀ ਆ, ਠੀਕ ਹੈ ਦੋਸਤੋ। ਮੈਂ ਸੈਂਟਰ 'ਚ ਵੀ ਰਹਿ ਕੇ ਆਇਆ ਹੋਇਆ ਗਾ ਅਤੇ ਉੱਥੇ ਵੀ ਇਹ ਚੀਜ਼ ਸਿੱਖੀ ਵੀ ਖਾਣਾ ਜ਼ਰੂਰੀ ਆ। ਪਰ ਕਈ ਯਾਰ ਦੋਸਤ ਕਹਿਣਗੇ ਵੀ ਸੈਂਟਰ 'ਚ ਨਹੀਂ ਛੱਡ ਸਕਿਆ ਜਿਹੜਾ, ਹੁਣ ਕਿੱਥੇ ਛੱਡ ਦੂ। ਪਰ ਨਹੀਂ, ਮੈਂ ਤੁਹਾਡੇ ਨਾਲ ਉਮੀਦ ਆ, ਮੈਂ ਭਰੋਸਾ ਦਿਵਾਉਣਾ, ਹਮੇਸ਼ਾ ਤੁਹਾਡੇ ਨਾਲ ਬਣਿਆ ਰਹੂੰਗਾ। ਨਸ਼ੇ ਛੱਡਣ ਤੋਂ ਬਾਅਦ ਵੀ ਆਪਦਾ ਬਣਿਆ ਰਹੂੰਗਾ। ਕੀ ਕੀ ਮੈਂ ਆਪਦੇ ਗੋਲ ਰੱਖੂੰਗਾ, ਕੀ ਕੀ ਲਾਈਫ ਦੇ ਵਿੱਚ ਕਰਨਾ ਮੈਂ, ਕੀ ਕੀ ਗੋਲ ਹੋਣਗੇ ਮੇਰੇ ਹੈਲਥ ਨੂੰ ਲੈ ਕੇ, ਆਪਣੀ ਫੈਮਿਲੀ ਨੂੰ ਲੈ ਕੇ, ਉਹ ਵੀ ਤੁਹਾਡੇ ਤੁਹਾਡੇ ਨਾਲ ਸ਼ੇਅਰ ਕਰਦਾ ਰਹੂੰਗਾ ਅਤੇ ਵੀਡੀਓ ਅਪਲੋਡ ਕਰਦਾ ਰਿਹਾ ਕਰੂੰਗਾ ਮੈਂ ਹਮੇਸ਼ਾ। ਬਸ ਤੁਸੀਂ ਮੇਰਾ ਸਾਥ ਦਿੰਦੇ ਰਹਿਓ ਦੋਸਤੋ ਅਤੇ ਮੈਨੂੰ ਹਿੰਮਤ ਦਿੰਦੇ ਰਹਿਓ, ਹੌਸਲਾ ਦਿੰਦੇ ਰਹਿਓ। ਇਹ ਨਸ਼ਾ ਛੱਡਣਾ ਬਾਹਲਾ ਔਖਾ ਨਹੀਂ ਹੁੰਦਾ, ਨਸ਼ਾ ਛੱਡ ਕੇ ਰੱਖਣਾ, ਆਪਾਂ ਕਿੱਦਾਂ ਛੱਡ ਕੇ ਰੱਖਣਾ, ਇਹ ਬਹੁਤ ਜ਼ਰੂਰੀ ਹੋ ਜਾਂਦਾ। ਉਹਦਾ ਵੀ ਆਪਾਂ ਕੋਈ ਬਣਾਵਾਂਗੇ ਪਲਾਨ, ਤਿਆਰ ਕਰਾਂਗੇ ਵੀ ਨਸ਼ਾ ਛੱਡ ਕੇ ਕਿੱਦਾਂ ਰੱਖਣਾ ਗਾ। ਕੋਈ ਐਡਿਕਸ਼ਨ ਹੋਰ ਪੈਦਾ ਕਰਾਂਗੇ ਆਪਾਂ। ਜੇ ਮੈਂ ਅੱਜ ਨਸ਼ੇ ਦਾ ਐਡਿਕਟ ਸੀ, ਠੀਕ ਹੈ, ਤਾਂ ਮੈਂ ਆਪਣੇ ਹੈਲਥ ਨੂੰ ਲੈ ਕੇ ਜਾਂ ਜਿੰਮ ਵਗੈਰਾ ਦੀ ਐਡਿਕਸ਼ਨ ਪਾਵਾਂਗੇ ਆਪਾਂ, ਠੀਕ ਹੈ। ਫਿਲਹਾਲ ਤਾਂ ਆਪਾਂ ਨੂੰ ਆਪਣਾ ਸਰੀਰ, ਬਾਡੀ ਰਿਕਵਰ ਕਰਨੀ ਆ ਅਤੇ ਆਪਣੇ ਸਰੀਰ ਨੂੰ ਵਾਸ਼ ਆਊਟ ਕਰਨਾ, ਠੀਕ ਹੈ। ਅੱਜ ਮੇਰਾ ਪਹਿਲਾ ਦਿਨ ਆ ਦੋਸਤੋ। ਵਾਹਿਗੁਰੂ ਅੱਗੇ ਅਰਦਾਸ ਕਰਿਓ ਸਾਰਿਆਂ ਜਾਣੇ ਵੀ ਮੈਂ ਸਹੀ ਰਹਾਂ, ਨਸ਼ੇ ਤੋਂ ਦੂਰ ਰਹਾਂ ਅਤੇ ਮੈਂ ਵੀ ਤੁਹਾਨੂੰ ਭਰੋਸਾ ਦਿਵਾਉਣਾ, ਮੈਂ ਇਸ ਨਸ਼ੇ ਨੂੰ ਦੁਬਾਰਾ ਨਹੀਂ ਕਰੂੰਗਾ। ਕੁਛ ਵੀ ਹੋ ਜਾਏ, ਮਰਦਾ ਮਰ ਜਾਂ, ਦੁਬਾਰਾ ਨਸ਼ਾ ਨਹੀਂ ਕਰੂੰਗਾ। ਇਹ ਛੱਡਣਾ ਤਾਂ ਛੱਡ ਕੇ ਦਿਖਾਊਂਗਾ, ਰਿਕਵਰ ਹੋ ਕੇ ਦਿਖਾਊਂਗਾ। ਅੱਜ ਸਰੀਰ ਕਿੱਦਾਂ ਦਾ ਹੈਗਾ, ਠੀਕ ਹੈ, ਤੁਸੀਂ ਦੇਖ ਹੀ ਰਹੇ ਹੋ। ਅਤੇ ਆਉਣ ਵਾਲੇ ਸਮੇਂ 'ਚ ਦੇਖਿਓ ਸਰੀਰ ਨੂੰ ਬਹੁਤ ਜ਼ਿਆਦਾ ਸੋਹਣਾ ਅਤੇ ਆਪਦੇ ਵਿਚਾਰ ਬਹੁਤ ਸੋਹਣੇ ਬਣਾਉਣੇ ਆ, ਆਪਦੀ ਲਾਈਫ, ਆਪਦੇ ਘਰਦਿਆਂ ਦਾ ਜ਼ਿੰਦਗੀ ਵਧੀਆ ਬਣਾਉਣੀ ਆ, ਬਣਾ ਕੇ ਦਿਖਾਊਂਗਾ। ਠੀਕ ਹੈ ਦੋਸਤੋ, ਇਹ ਅੱਜ ਦੀ ਵੀਡੀਓ ਜਿੰਨੀ ਕੁ ਪਾ ਸਕਿਆ ਮੈਂ, ਬਾਕੀ ਸ਼ਾਮ ਨੂੰ ਵੀਡੀਓ ਤਿਆਰ ਕਰੂੰਗਾ ਮੈਂ। ਇਹ ਵੀਡੀਓ ਸਾਰੀ ਮੈਂ ਇਕੱਠੀ ਪਾਊਂਗਾ, ਇਕੱਠੀ ਵੀਡੀਓ ਅਪਲੋਡ ਕਰੂੰਗਾ। ਇਹ ਹੈਗੀ ਸੀ ਦੁਪਹਿਰ ਦੀ ਇੱਕ ਵਜੇ ਦੀ, ਸਵੇਰੇ ਸੱਤ ਵਜੇ ਦਾ ਵੀ ਥੋੜ੍ਹਾ ਜਿਹਾ ਵੀਡੀਓ ਬਣਾਈ ਸੀ, ਉਹ ਵੀ ਪਾਊਂਗਾ। ਸਾਰੀ ਵੀਡੀਓ ਅਪਲੋਡ ਇਕੱਠੀ ਕਰੂੰਗਾ। ਫਿਲਹਾਲ ਲਈ ਥੋੜ੍ਹਾ ਥੋੜ੍ਹਾ ਨੱਕ 'ਚੋਂ ਪਾਣੀ ਵਗ ਰਿਹਾ ਅਤੇ ਅੱਖਾਂ 'ਚੋਂ ਵੀ ਪਾਣੀ ਵਗ ਰਿਹਾ ਸੀ। ਫਿਲਹਾਲ ਚਾਹ ਪੀ ਕੇ ਹਟਿਆ, ਥੋੜ੍ਹਾ ਜਿਹਾ ਠੀਕ ਆ ਹੁਣ। ਹੁਣ ਇਸ ਤੋਂ ਬਾਅਦ ਦੇਖਦੇ ਹਾਂ ਆਪਾਂ, ਠੀਕ ਹੈ। ਜਿਉਂ ਜਿਉਂ ਦਿਨ ਟੱਪੀ ਜਾਣਗੇ, ਜਿਉਂ ਜਿਉਂ ਔਖਾਈਆਂ ਵਧਣਗੀਆਂ, ਪਰ ਜਿਉਂ ਜਿਉਂ ਦਿਨ ਹੋਰ ਜ਼ਿਆਦਾ ਵੱਧਦੇ ਜਾਣਗੇ, ਔਖਾਈਆਂ ਘਟਦੀਆਂ ਜਾਣਗੀਆਂ ਅਤੇ ਸਰੀਰ ਤੰਦਰੁਸਤ ਹੁੰਦਾ ਜਾਊਗਾ। ਠੀਕ ਹੈ ਦੋਸਤੋ, ਫੇਰ ਮਿਲਦੇ ਹਾਂ ਆਪਾਂ, ਵੀਡੀਓ ਕਰਦੇ ਹਾਂ ਅਪਲੋਡ। Okay, bye. ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਹੁਣ ਸ਼ਾਮ ਦੇ ਵੱਜ ਗਏ ਜੀ ਛੇ ਪੰਦਰਾਂ। ਪਹਿਲਾਂ ਆਪਾਂ ਸਵੇਰੇ ਸੱਤ ਵਜੇ ਹੋਏ ਸੀ, ਵੀਡੀਓ ਬਣਾਈ ਸੀ, ਫਿਰ ਇੱਕ ਵਜੇ, ਅਤੇ ਹੁਣ ਸ਼ਾਮ ਦੇ ਛੇ ਪੰਦਰਾਂ ਹੋ ਗਏ ਅਤੇ ਹੁਣ ਵੀਡੀਓ ਬਣਾਈ ਆ, ਕਿਉਂਕਿ ਨਸ਼ਾ ਛੱਡਣ ਤੋਂ ਬਾਅਦ ਵੀਕਨੈਸ ਬਹੁਤ ਆ ਜਾਂਦੀ ਆ ਹੈ ਨਾ, ਉੱਠਣ ਨੂੰ ਜੀਅ ਨਹੀਂ ਕਰਦਾ ਬੰਦੇ ਦਾ। ਹੌਲੀ ਹੌਲੀ ਰਿਕਵਰ ਹੋਵਾਂਗੇ ਆਪਾਂ। ਅਤੇ ਪਏ ਸੀ ਸੁੱਤੇ, ਸੁੱਤੇ ਤਾਂ ਕਾਹਨੂੰ, ਇੱਕ ਤਰ੍ਹਾਂ ਦੇ ਬਸ ਪਏ ਸੀ, ਲੱਤਾਂ ਦਰਦ ਕਰ ਰਹੀਆਂ ਨੇ, ਜ਼ੁਕਾਮ ਜਿਹਾ, ਅਤੇ ਜ਼ਿਆਦਾ ਤਾਂ ਲੱਤਾਂ ਹੀ ਦਰਦ ਕਰ ਰਹੀਆਂ ਨੇ, ਅੱਖਾਂ 'ਚੋਂ ਪਾਣੀ ਨਿਕਲ ਰਿਹਾ ਸੀ, ਮੂੰਹ ਧੋਤਾ ਹੁਣ ਅਤੇ ਚਾਹ ਚੂਹ ਪੀਤੀ ਆ। ਲੂਜ ਮੋਸ਼ਨ ਲੱਗੇ ਸੀ, ਲੂਜ ਮੋਸ਼ਨ ਦੀ ਦਵਾਈ ਜ਼ਰੂਰ ਲਿੱਤੀ ਆ। ਅਤੇ ਦੇਖਦੇ ਹਾਂ ਰਾਤ ਨੂੰ ਹੁਣ ਕੀ ਹੋਊਗਾ। ਰਾਤ ਨੂੰ ਬਹੁਤ, ਰਾਤ ਲੰਘਾਉਣੀ ਬਹੁਤ ਔਖੀ ਹੋ ਜਾਂਦੀ ਹੈ ਯਾਰੋ ਦੋਸਤੋ, ਰਾਤ ਲੰਘਾਉਣੀ ਤਾਂ ਬਹੁਤ ਹੀ ਜ਼ਿਆਦਾ ਔਖੀ ਆ। ਇੱਕ ਅੱਜ ਕੱਲ੍ਹ ਰਾਤਾਂ ਲੰਬੀਆਂ ਨੇ, ਵੱਡੀਆਂ ਨੇ ਰਾਤਾਂ, ਰਾਤ ਲੰਘਾਉਣੀ ਤਾਂ ਨਾ ਬਹੁਤ ਔਖੀ ਹੋਈ, ਮੈਨੂੰ ਪਤਾ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵਿੱਚ ਦੀ ਵੀ ਪਹਿਲਾਂ ਮੈਂ ਛੱਡਿਆ ਸੀ। ਝਟਕੇ ਪੈਂਦੇ ਨੇ ਬਾਹਾਂ ਨੂੰ, ਇੱਦਾਂ ਮਹਿਸੂਸ ਹੁੰਦਾ ਵੀ ਕਿਸੇ ਨੇ ਬਾਂਹ ਪਾੜਤੀ ਹੁੰਦੀ ਆ, ਸਰੀਰ 'ਚ ਜਾਨ ਹੀ ਨਹੀਂ ਹੁੰਦੀ ਜਮੀ ਕੁਛ। ਝਟਕੇ ਪੈਂਦੇ ਨੇ ਇੱਕਦਮ, ਵਿੱਚ ਦੀ ਨੀਂਦ ਜਿਹੀ ਆ ਜਾਂਦੀ ਥੋੜ੍ਹੀ ਜਿਹੀ, ਇੱਕਦਮ ਝਟਕੇ ਪੈਂਦੇ ਆ, ਬੰਦਾ ਬਾਂਹ ਪੜਕਾ ਕੇ ਦੱਬ ਕੇ ਮਾਰਦਾ ਆਪਦਾ ਬੈੱਡ ਨਾਲ, ਠੀਕ ਆ। ਬਾਹਾਂ ਬੰਨ੍ਹਣੀਆਂ ਪੈਂਦੀਆਂ ਨੇ ਕਦੇ ਉੱਤੋਂ ਦੀ ਲਪੇਟ ਕੇ ਰੱਸੇ ਵਾਂਗੂ ਜਿਵੇਂ, ਬਹੁਤ ਕੁਛ ਹੁੰਦਾ ਗਾ। ਪਰ ਸ਼ਾਇਦ ਅੱਜ ਦੀ ਰਾਤ ਥੋੜ੍ਹਾ ਜਿਹਾ ਘੱਟ ਹੋਊਗਾ, ਤੁਹਾਨੂੰ ਉਹ ਵੀ ਸੀਨ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਮੈਂ, ਕਿਉਂਕਿ ਜ਼ਿਆਦਾਤਰ ਫੈਮਿਲੀ ਪਈ ਹੁੰਦੀ ਨਾਲ, ਪਰ ਮੈਂ ਅਲੱਗ ਰੂਮ 'ਚ ਪੈ ਕੇ ਰਾਤ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰੂੰਗਾ, ਪਾਉਣ ਦੀ ਕੋਸ਼ਿਸ਼ ਕਰੂੰਗਾ ਤੁਹਾਡੇ ਨਾਲ, ਠੀਕ ਹੈ, ਵੀ ਕਿੱਦਾਂ ਰਾਤ ਨੂੰ ਮਹਿਸੂਸ ਹੁੰਦਾ ਅਤੇ ਕਿੱਦਾਂ ਪਏ ਪਏ ਨੂੰ ਝਟਕੇ ਪੈਂਦੇ ਨੇ ਅਤੇ ਰਾਤ ਲੰਘਾਉਣੀ ਕਿੰਨੀ ਕੁ ਔਖੀ ਹੁੰਦੀ ਆ। ਸਾਰਾ ਕੁਝ ਸ਼ੇਅਰ ਕਰੂੰਗਾ ਤੁਹਾਡੇ ਨਾਲ, ਇਕੱਲੀ ਇਕੱਲੀ ਚੀਜ਼, ਕੀ ਕੀ ਦਿੱਕਤ ਆਉਂਦੀਆਂ ਨੇ, ਵੀ ਜਿਹੜਾ ਵੀ ਵੀਰ ਛੱਡਣਾ ਚਾਹੁੰਦਾ ਹੋਵੇ ਉਦੋਂ ਇਹ ਦਿੱਕਤਾਂ ਪਰੇਸ਼ਾਨੀਆਂ ਨੂੰ ਦੇਖ ਕੇ ਸਮਝ ਸਕੇ। ਕੋਈ ਬਾਹਲੀ ਵੱਡੀ ਖਾਸ ਵੀ ਨਹੀਂ, ਜੇ ਯਾਰ ਕੋਈ ਨਿਸ਼ਚਾ ਕਰ ਲਿਆ ਨਾ, ਉਹਦੇ ਮਨ ਤੋਂ ਪੱਕਾ ਇਰਾਦਾ ਕਰ ਲਏ, ਤਾਂ ਇਹ ਤਕਲੀਫ ਤਾਂ ਕੁਛ ਵੀ ਨਹੀਂ, ਠੀਕ ਹੈ ਦੋਸਤੋ। ਪਰ ਇਹ ਸਰੀਰ ਦੀ ਜਿਹੜੀ ਤਕਲੀਫ ਹੈ, ਇਸ ਤੋਂ ਜਿਹੜੇ ਆਪਾਂ ਘਰਦਿਆਂ ਨੂੰ ਤਕਲੀਫ ਦਿੰਦੇ ਹਾਂ ਨਾ ਆਪਣੇ, ਹੁਣ ਤਾਂ ਆਪਾਂ ਇੱਕ ਆਪ ਇਕੱਲੇ ਜਾਣੇ ਤਕਲੀਫ ਲਵਾਂਗੇ ਹੈ ਨਾ, ਪਰ ਨਸ਼ਾ ਕਰਕੇ ਆਪਾਂ ਸਾਰਿਆਂ ਨੂੰ ਤਕਲੀਫ ਦਿੰਦੇ ਹਾਂ, ਆਪਣੇ ਘਰਦਿਆਂ ਨੂੰ, ਆਪਣੇ ਮਾਪਿਆਂ ਨੂੰ, ਆਪਣੇ ਆਲੇ ਦੁਆਲੇ ਦਿਆਂ ਨੂੰ, ਹੈ ਨਾ। ਉਹਨਾਂ ਤੋਂ ਪੈਸਿਆਂ ਦੀ ਮੰਗ ਕਰਦੇ ਹਾਂ, ਜੇ ਨਹੀਂ ਪੈਸੇ ਦਿੰਦੇ ਕਲੇਸ਼ ਪਾਉਂਦੇ ਹਾਂ, ਜਾਂ ਕੋਈ ਚੀਜ਼ ਵਗੈਰਾ ਵੇਚਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਜ਼ਿਆਦਾ ਤੰਗ ਹੁੰਦੇ ਆ। ਮਤਲਬ ਨਸ਼ਾ ਆਪਾਂ ਨਹੀਂ ਇਕੱਲਾ ਕਰ ਰਹੇ, ਸਾਰੇ ਘਰ ਦੇ ਹੀ ਕਰਦੇ ਹੁੰਦੇ ਇੱਕ ਤਰ੍ਹਾਂ ਦਾ, ਠੀਕ ਹੈ। ਅਤੇ ਬਰਬਾਦ ਆਪਾਂ ਨਹੀਂ ਹੋ ਰਹੇ, ਸਾਰੇ ਘਰ ਦੇ ਹੀ ਹੁੰਦੇ ਹੋ ਹੋ ਰਹੇ ਹੁੰਦੇ ਨੇ। ਜਿਹੜਾ ਨਸ਼ੇੜੀ ਬੰਦਾ ਹੁੰਦਾ ਨਾ, ਉਹਦੇ ਨਾਲ ਬਹੁਤ ਜ਼ਿੰਦਗੀਆਂ ਖਰਾਬ ਹੁੰਦੀਆਂ ਨੇ। ਤਾਂ ਮੈਂ ਆਪਣੇ ਆਪ ਨੂੰ ਤਾਂ ਨਸ਼ੇੜੀ ਕਹੂੰਗਾ ਹੁਣ, ਇੱਕ ਸੁਧਰਦਾ ਹੋਇਆ ਨਸ਼ੇੜੀ, ਸੁਧਰਿਆ ਹੋਇਆ ਵੀ ਨਹੀਂ ਕਹਿ ਸਕਦੇ, ਸੁਧਰਦਾ ਹੋਇਆ ਨਸ਼ੇੜੀ ਕਹੂੰਗਾ ਮੈਂ।
ਮੈਂ ਇੱਕ ਨਸ਼ੇੜੀ ਹਾਂ। ਸਭ ਤੋਂ ਪਹਿਲਾਂ ਤਾਂ ਇੱਕ ਆਪਾਂ ਨੂੰ ਇਹੀ ਐਕਸੈਪਟ ਕਰਨਾ ਪੈਣਾ ਵੀ ਮੈਂ ਇੱਕ ਨਸ਼ੇੜੀ ਹਾਂ, ਕਿਉਂਕਿ ਹਰ ਕੋਈ ਜੋ ਵੀ ਨਸ਼ੇੜੀ ਹੈ ਜਾਂ ਉਹ ਉਹ ਸਿੱਧੀ ਇਹ ਨਹੀਂ ਕਬੂਲ ਕਰਦਾ ਵੀ ਮੈਂ ਨਸ਼ਾ ਨਸ਼ੇੜੀ ਹਾਂ। ਉਹ ਕਹੂਗਾ ਵੀ ਮੈਂ ਤਾਂ ਇੰਨਾ ਡੋਜ਼ ਲਾਉਂਦਾ ਨਹੀਂ, ਮੈਂ ਤਾਂ ਇੰਨਾ ਘੱਟ ਕਰਦਾ ਹੈ ਨਾ, ਮੈਂ ਤਾਂ ਇਹਨਾਂ ਵਰਗਾ ਹੈ ਨਹੀਂ, ਠੀਕ ਹੈ, ਜਾਂ ਹੋਰਾਂ ਵਰਗਾ ਹੈ ਨਹੀਂ, ਮੈਂ ਤਾਂ ਘੱਟ ਕਰਦਾ, ਮੈਂ ਤਾਂ ਇਹ ਲਾਉਣਾ ਵਾਹ ਕਰਦਾ ਹੈ ਨਾ, ਕੰਮ ਕਰਦਾ ਜਾਂ ਕੁਛ ਵੀ। ਪਰ ਨਸ਼ੇੜੀ ਦਾ ਨਸ਼ੇੜੀ ਵੱਜੂਗਾ ਦੋਸਤੋ। ਜ਼ਿਆਦਾਤਰ ਅਲਕੋਹਲ ਵਾਲੇ ਨਹੀਂ ਮੰਨਦੇ, ਸ਼ਰਾਬ ਵਾਲੇ ਉਹ ਆਪਣੇ ਆਪ ਨੂੰ ਨਸ਼ੇੜੀ ਨਹੀਂ ਕਹਿੰਦੇ, ਉਹ ਕਹਿਣਗੇ ਵੀ ਨਾ, ਅਸੀਂ ਤਾਂ ਨਸ਼ਾ ਕਰਦੇ ਨਹੀਂ ਕੋਈ। ਪਰ ਅਸਲ 'ਚ ਸੱਚਾਈ ਇਹੀ ਹੈ ਵੀ ਉਹ ਵੀ ਨਸ਼ੇੜੀ ਨੇ, ਠੀਕ ਹੈ। ਉਹ ਗੱਲ ਇਹ ਆ ਵੀ ਉਹ ਮਾਨਤਾ ਪ੍ਰਾਪਤ ਆ ਸਰਕਾਰ ਕੰਨੀਓ, ਠੀਕ ਹੈ। ਲੋਕਾਂ ਲੋਕਾਂ ਨੇ ਇੱਕ ਤਰ੍ਹਾਂ ਦਾ ਸਹੀ ਬਣਾਈ ਹੋਈ ਆ ਉਹ ਚੀਜ਼ ਵੀ ਹਾਂ, ਇਹ ਪੀਣੀ ਚੰਗੀ ਆ, ਠੀਕ ਹੈ, ਪੀ ਸਕਦੇ ਹਾਂ ਆਪਾਂ। ਪਰ ਉਹ ਵੀ ਇੱਕ ਨਸ਼ੇ 'ਚ ਆ ਜਾਂਦਾ, ਜਿਹੜਾ ਉਹਦਾ ਉਸਦਾ ਆਦੀ ਹੋ ਜਾਂਦਾ ਉਹ ਵੀ ਨਸ਼ੇੜੀ ਕਹਾਇਆ ਜਾਂਦਾ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹੀ ਐਕਸੈਪਟ ਕਰਨਾ ਪਊਗਾ ਜੇ ਆਪਾਂ ਆਪਣੇ ਆਪ ਨੂੰ ਨਸ਼ਾ ਛੱਡਣਾ ਗਾ, ਆਪਣੇ ਆਪ ਨੂੰ ਚੇਂਜ ਕਰਨਾ ਗਾ ਵੀ ਹਾਂ, ਮੈਂ ਇੱਕ ਨਸ਼ੇੜੀ ਹਾਂ, ਠੀਕ ਹੈ ਜੀ। ਮੈਂ ਐਕਸੈਪਟ ਕੀਤਾ ਵੀ ਹਾਂ, ਮੈਂ ਨਸ਼ੇੜੀ ਹਾਂ ਅਤੇ ਮੈਂ ਇਹ ਨਸ਼ੇੜੀ ਨੂੰ ਟੈਗ ਆਪਣੇ ਆਪ ਤੋਂ ਲਾਹੁਣ ਦੀ ਕੋਸ਼ਿਸ਼ ਕੋਸ਼ਿਸ਼ ਨਹੀਂ, ਮਤਲਬ ਲਾਊਂਗਾ, ਠੀਕ ਹੈ। ਇੱਕ ਨਸ਼ੇੜੀ ਤੋਂ ਸੁਧਰਦਾ ਹੋਇਆ ਨਸ਼ੇੜੀ ਕਹਾਊਂਗਾ, ਕਿਉਂਕਿ ਇਹ ਨਸ਼ਾ ਇਹੋ ਜਿਹੀ ਚੀਜ਼ ਆ, ਇਹ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਵੀ ਜਾਂ ਕੋਈ ਕਿਸੇ ਬਿਮਾਰੀ ਦੀ ਜੜ ਹੀ ਪੱਟੀ ਗਈ, ਠੀਕ ਹੈ। ਇਹ ਤਾਂ ਬੰਦਾ ਦਸ ਸਾਲ ਕਲੀਨ ਰਹਿਣ ਤੋਂ ਬਾਅਦ, ਪੰਜ ਸਾਲ ਕਲੀਨ ਰਹਿਣ ਤੋਂ ਬਾਅਦ ਕੋਈ ਪਤਾ ਨਹੀਂ ਕਦੋਂ ਬੰਦਾ ਦੁਬਾਰਾ ਕਰਨ ਲੱਗ ਜੇ, ਠੀਕ ਹੈ। ਕਦੋਂ ਬੰਦੇ 'ਤੇ ਹਊਆ ਉੱਠ ਜੇ, ਦੁਬਾਰਾ ਕਰਨ ਲੱਗ ਜੇ, ਸਟਾਰਟ ਹੋ ਜੇ। ਤਾਂ ਇਸ ਤੋਂ ਤਾਂ ਬਚ ਬਚ ਕੇ ਰਹਿਣਾ ਪਊਗਾ, ਆਪਣੇ ਨਾਲ ਹੁੰਦੇ ਮੋਟੀਵੇਟ ਹੁੰਦਾ ਰਹਿਣਾ ਪਊਗਾ, ਨਾਲ ਹੁੰਦੇ ਆਪਣੀਆਂ ਜ਼ਿੰਮੇਵਾਰੀਆਂ ਸਮਝਣੀਆਂ ਪੈਂ ਸਮਝਾਂਗੇ, ਨਾਲ ਹੁੰਦੇ ਹੁੰਦੇ ਆਪਣੇ ਆਪ ਨੂੰ ਸੰਭਾਲਾਂਗੇ, ਸੰਭਾਲਦੇ ਰਹਾਂਗੇ, ਸਾਰੀ ਜ਼ਿੰਦਗੀ ਸੰਭਾਲਣਾ ਪਊ ਆਪਣੇ ਆਪ ਨੂੰ, ਫਿਰ ਬਚੇ ਰਵਾਂਗੇ। ਇਹ ਨਸ਼ਾ ਇੱਦਾਂ ਦੀ ਚੀਜ਼ ਹੀ ਆ, ਇਹ ਤੋਂ ਆਪਾਂ ਪੱਕਾ ਖਹਿੜਾ ਨਹੀਂ ਛੁਡਾ ਸਕਦੇ।
ਹਾਂ, ਜੇ ਚੰਗੀਆਂ ਆਦਤਾਂ ਅਤੇ ਚੰਗੇ ਰੂਟੀਨ ਬਣਾਵਾਂਗੇ, ਚੰਗੀ ਬਹਿਣੀ ਉੱਠਣੀ ਕੰਪਨੀ, ਤਾਂ ਇਹ ਆਪਾਂ ਬਚੇ ਰਹਾਂਗੇ ਇਸ ਚੀਜ਼ ਤੋਂ। ਹਰ ਰੋਜ਼ ਜਿੱਦਾਂ ਆਪਾਂ ਹਰ ਰੋਜ਼ ਕਹਿੰਦੇ ਹਾਂ ਵੀ ਹਾਂ, ਮੈਂ ਅੱਜ ਤੋਂ ਬਾਅਦ ਛੱਡ ਦੂੰਗਾ, ਮੈਂ ਅੱਜ ਤੋਂ ਬਾਅਦ ਛੱਡ ਦੂੰਗਾ। ਇਹ ਛੱਡਣ ਤੋਂ ਬਾਅਦ, ਨਸ਼ੇ ਤੋਂ ਛੱਡਣ ਤੋਂ ਬਾਅਦ ਜੇ ਕਦੇ ਖਿਆਲ ਵੀ ਆਵੇ ਆਪਣੇ ਮਨ ਦੇ ਵਿੱਚ ਵੀ ਹਾਂ ਨਸ਼ਾ ਕਰਨਾ ਜਾਂ ਅੱਜ ਮੇਰਾ ਬਾਹਲਾ ਹਊਆ ਉੱਡਦਾ ਵੀ ਅੱਜ ਕਰਕੇ ਦੇਖੀਏ, ਤਾਂ ਯਾਰੋ ਦੋਸਤੋ ਇਹ ਸੋਚਣਾ ਵੀ ਅੱਜ ਦਾ ਦਿਨ ਛੱਡ, ਕੱਲ੍ਹ ਨੂੰ ਕਰਾਂਗੇ। ਅੱਜ ਦਾ ਦਿਨ ਛੱਡ ਦੇ, ਕੱਲ੍ਹ ਨੂੰ ਦੇਖਾਂਗੇ। ਅੱਜ ਦਾ ਦਿਨ ਛੱਡ ਦੇ, ਕੱਲ੍ਹ ਨੂੰ ਦੇਖਾਂਗੇ। ਐਂ ਕਰ ਕਰਕੇ ਦਿਨ ਟਪਾਉਣੇ ਆ, ਠੀਕ ਹੈ, ਫਿਰ ਆਪਾਂ ਬਚੇ ਰਹਾਂਗੇ। ਠੀਕ ਹੈ ਦੋਸਤੋ, ਅੱਜ ਇੰਨੀ ਕੁ ਗੱਲਾਂ ਕਾਫੀ ਨੇ ਅਤੇ ਕੱਲ੍ਹ ਦੀ ਵੀਡੀਓ ਤੁਹਾਡੇ ਨਾਲ ਫੇਰ ਸ਼ੇਅਰ ਕਰੂੰਗਾ ਮੈਂ। ਕੱਲ੍ਹ ਆਪਣੇ ਸਰੀਰ ਦੇ ਹਾਲਾਤ ਵੀ ਦੱਸਾਂਗੇ। ਠੀਕ ਹੈ ਜੀ, ਓਕੇ ਦੋਸਤੋ, ਗੁੱਡ ਨਾਈਟ ਸਾਰਿਆਂ ਨੂੰ। ਸਾਰੇ ਨਸ਼ਿਆਂ ਤੋਂ ਬਚੇ ਰਹੋ, ਆਪਣੀ ਵਧੀਆ ਜ਼ਿੰਦਗੀ ਜੀਓ, ਖੁਸ਼ ਰਹੋ।